ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸਨਾਤਨ ਧਰਮ ਕੀ ਜੈ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੀ ਵਰਮਾ। ਬੜੇ ਦੁੱਖ ਦੇ ਨਾਲ ਅੱਜ ਮੈਨੂੰ ਲਾਈਵ ਆਣਾ ਪੈ ਰਿਹਾ ਹੈ ਕਿ 28 ਤਰੀਕ ਨੂੰ ਸਾਨੂੰ ਸੱਜਣਾ ਦੇ ਰਾਹੀਂ ਕਾਲ ਆਂਦੀ ਹੈ ਕਿ ਪਠਾਨਕੋਟ ਗਾਂਧੀ ਚੌਂਕ ਦੇ ਸਮੀਪ ਕਿਸੇ ਨੇ ਪਿੱਪਲ ਦੇ ਪੇੜ ਦਾ ਅਸਤਿਤਵ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਕਿਸੇ ਬਿਜ਼ੀ ਹੋਣ ਦੇ ਕਾਰਨ ਆਪਣੀ ਟੀਮ ਨੂੰ ਉੱਥੇ ਮੌਕੇ ਦਾ ਜਾਇਜ਼ਾ ਵੇਖਣ ਲਈ ਭੇਜਦਾ। ਮੇਰੀ ਟੀਮ ਦੇ ਪੰਜਾਬ IT wing ਦੇ ਪ੍ਰਧਾਨ ਡਾਕਟਰ ਮਨੀਸ਼ ਨੋਤਰਾ ਜੀ, ਰੋਹਿਤ ਵਰਮਾ ਜੀ ਔਰ ਕਈ ਸਾਥੀ। ਪਰ ਜੋ ਸੁਣਨ ਚ ਆਇਆ ਕਿ ਉੱਥੇ 40 ਤੋਂ 50 ਸਾਲ ਜਿਹੜਾ ਪਿੱਪਲ ਦਾ ਪੇੜ ਸੀ ਉੱਥੇ, ਕਿਉਂਕਿ ਪਿੱਪਲ ਦਾ ਪੇੜ ਦੀ ਮੰਨਤਾ ਹਿੰਦੂ ਸਮਾਜ ਦੇ ਵਿੱਚ ਬੜੀ ਹੀ ਪੂਜਨੀਯ ਹੈ, ਕਿਉਂਕਿ ਹਿੰਦੂ ਸਮਾਜ ਨਤਮਸਤਕ ਹੁੰਦਾ ਹੈ ਔਰ ਪੂਰੀ ਮਾਰਕੀਟ ਜਿੱਥੇ ਉਹ ਪਿੱਪਲ ਦਾ ਪੇੜ ਲੱਗਿਆ ਸੀ, ਉਹ ਵੀ ਮਾਰਕੀਟ ਉੱਥੇ ਨਤਮਸਤਕ ਹੁੰਦੀ ਹੈ। ਪਰ ਜਾਂਚ ਦਾ ਵਿਸ਼ਾ ਇਹ ਹੈ ਕਿ ਕਿਹੜੇ ਸ਼ਰਾਰਤੀ ਅਨਸਰਾਂ ਨੇ ਜਿਹੜੇ ਪਿੱਪਲ ਦੇ ਅਸਤਿਤਵ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਨਕੇਲ ਪਾਣਾ। ਮੇਰੀ ਮਾਨਯੋਗ ਅਪੀਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਜੀ ਅੱਗੇ ਹੈ ਕਿ ਉਹ ਦੋਸ਼ੀਆਂ ਤੋਂ ਜਲਦ ਤੋਂ ਜਲਦ ਪਤਾ ਕਰਾਇਆ ਜਾਏ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏ, ਕਿਉਂਕਿ ਸਾਨੂੰ ਪਤਾ ਹੈ ਸਾਡੇ ਸਾਰੇ ਅਫਸਰ ਬੜੇ ਇਮਾਨਦਾਰ ਹੈ ਔਰ ਬਹੁਤ ਵੱਡੀ ਵੱਡੀ ਪੜ੍ਹਾਈਆਂ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਔਰ ਮੈਨੂੰ ਉਮੀਦ ਹੈ ਕਿ ਇਸ ਮੈਟਰ ਦੇ ਉੱਤੇ ਦੁੱਧ ਦਾ ਦੁੱਧ ਔਰ ਪਾਣੀ ਦੀ ਪਾਣੀ ਜਿਹੜਾ ਉਹ ਸਾਫ਼ ਲੋਕਾਂ ਦੇ ਸਾਹਮਣੇ ਲਿਆਇਆ ਜਾਏਗਾ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ, ਕਿਉਂਕਿ ਹਿੰਦੂ ਸਮਾਜ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ ਕਿ ਜਿਹੜਾ ਹਿੰਦੂਆਂ ਦੀ ਆਸਥਾ ਨਾਲ ਕੋਈ ਖਿਲਵਾੜ ਕਰੇਗਾ, ਕਿਉਂਕਿ ਪਠਾਨਕੋਟ ਸ਼ਹਿਰ ਇੱਕ ਸਹਿਣਸ਼ੀਲਤਾ ਵਾਲਾ ਸ਼ਹਿਰ ਹੈ ਔਰ ਇੱਥੇ ਹਰ ਧਰਮਾਂ ਦੇ ਲੋਕ ਰਹਿੰਦੇ ਆ, ਕਿਉਂਕਿ ਅਸੀਂ ਹਰ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਲਈ ਹਰ ਧਰਮ ਪੂਜਨੀਯ ਹੈ, ਪਰ ਆਪਣੇ ਧਰਮ ਤੇ ਕੋਈ ਆਸਥਾ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਸਲਾਖਾਂ ਦੇ ਪਿੱਛੇ ਭੇਜਣ ਲਈ ਬਿੰਨੀ ਵਰਮਾ ਆਪਣੀ ਆਵਾਜ਼ ਲੋਕਾਂ ਤੱਕ ਰੱਖੇਗਾ। ਜੈ ਹਿੰਦ, ਜੈ ਭਾਰਤ।